ਗੁਰਦਾਸਪੁਰ ਜ਼ਿਲ੍ਹੇ ਵਿੱਚ ਮਸ਼ਹੂਰ ਹੈ ਧਾਰੀਵਾਲ ਦਾ ਦੁਸਹਿਰਾ। ਇਸ ਵਾਰ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਦੇ ਪ੍ਰਬੰਧਾਂ ਹੇਠ ਮਨਾਇਆ ਜਾਵੇਗਾ ਦੁਸਹਿਰਾ। ਵੈਸੇ ਤਾਂ ਹਰ ਸਾਲ ਹੀ ਦੁਸਹਿਰਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਪਰ ਇਸ ਵਾਰ ਜੋ ਧਾਰੀਵਾਲ ਦਾ ਦੁਸਹਿਰਾ ਹੋਵੇਗਾ, ਉਹ ਬਾਕੀਆਂ ਨਾਲੋਂ ਬਹੁਤ ਹੀ ਵੱਖਰੇ ਰੂਪ ਵਿੱਚ ਹੋਵੇਗਾ, ਜਿਸ ਨੂੰ ਮਨਾਉਣ ਸੰਬੰਧੀ ਦੁਸਹਿਰਾ ਕਮੇਟੀ ਦੀ ਇੱਕ ਮੀਟਿੰਗ ਪ੍ਰਧਾਨ ਹਨੀ ਮਹਾਜਨ ਦੀ ਅਗਵਾਈ ਵਿੱਚ ਸਮੁੱਚੇ ਕਮੇਟੀ ਮੈਂਬਰਾਂ ਦੀ ਅਹਿਮ ਮੀਟਿੰਗ ਧਾਰੀਵਾਲ ਵਿਖੇ ਹੋਈ, ਜਿਸ ਵਿੱਚ ਦੁਸਹਿਰੇ ਦਾ ਤਿਉਹਾਰ ਹੋਰ ਬਿਹਤਰ ਢੰਗ ਨਾਲ ਸਤਿਕਾਰ ਅਤੇ ਚਾਵਾਂ ਨਾਲ ਮਨਾਉਣ ਬਾਰੇ ਚਰਚਾ ਕਰਦਿਆਂ ਆਪੋ ਆਪਣੇ ਵਿਚਾਰ ਦੱਸੇ ਗਏ। ਦੁਸਹਿਰਾ ਕਮੇਟੀ ਦੀ ਸਮੁੱਚੀ ਟੀਮ ਨੇ ਦੱਸਿਆ ਕਿ ਸ਼ਹਿਰ ਧਾਰੀਵਾਲ ਦਾ ਦੁਸਹਿਰਾ ਤਾਂ ਵੈਸੇ ਪਹਿਲਾਂ ਹੀ ਕਾਫੀ ਪ੍ਰਸਿੱਧ ਹੈ, ਪਰ ਇਸ ਵਾਰ ਨਿਵੇਕਲੇ ਉਪਰਾਲੇ ਕਰਕੇ ਦਰਸ਼ਕਾਂ ਦਾ ਖਿੱਚ ਦਾ ਕੇਂਦਰ ਬਣਾਵਾਂਗੇ। ਉਹਨਾਂ ਨੇ ਸਮੂਹ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਉਹ 12 ਅਕਤੂਬਰ ਨੂੰ ਮਿਲ ਗਰਾਊਂਡ ਧਾਰੀਵਾਲ ਵਿਖੇ ਦੁਸਹਿਰੇ ਵਿੱਚ ਸ਼ਿਰਕਤ ਕਰਕੇ ਪ੍ਰਭੂ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਇਸ ਮੌਕੇ ਤੇ ਪ੍ਰਧਾਨ ਹਨੀ ਮਹਾਜਨ ਨੇ ਦੱਸਿਆ ਕਿ ਦੁਸਹਿਰਾ ਕਮੇਟੀ ਧਾਰੀਵਾਲ ਦਾ ਵਿਸਥਾਰ ਕਰਦੇ ਹੋਏ ਨਰਿੰਦਰ ਪ੍ਰਿੰਜਾ ਨੂੰ ਸਰਪ੍ਰਸਤ, ਐਡਵੋਕੇਟ ਰਕੇਸ਼ ਰਣੀਆ ਦਾ ਵਾਈਸ ਪ੍ਰਧਾਨ, ਮੁਖਵੰਤ ਸਿੰਘ ਨਾਗੀ ਅਤੇ ਕੁਨਾਲ ਚੱਢਾ ਨੂੰ ਮੈਂਬਰ ਨਾਮਜ਼ਦ ਕਰਦਿਆਂ ਕੁੱਲ 31 ਮੈਂਬਰ ਕਮੇਟੀ ਦਾ ਗਠਨ ਕੀਤਾ ਗਿਆ ਹੈ।
ਦੇਖੋ ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਜਿਹੜਾ ਹਰ ਸਾਲ ਦੀ ਤਰ੍ਹਾਂ ਦੁਸਹਿਰਾ ਜਿਹੜਾ ਧਾਰੀਵਾਲ ਮਿਲ ਗਰਾਊਂਡ ਵਿੱਚ ਮਨਾਇਆ ਜਾਂਦਾ ਹੈ, ਇਸ ਵਾਰ ਵੀ 12 ਅਕਤੂਬਰ ਨੂੰ ਦਿਨ ਰਵੀਵਾਰ ਨੂੰ, ਸ਼ਨੀਵਾਰ, ਸੌਰੀ, ਸ਼ਨੀਵਾਰ ਨੂੰ ਜਿਹੜਾ ਦੁਸਹਿਰਾ ਧੂਮ-ਧਾਮ ਦੇ ਨਾਲ ਮਨਾਇਆ ਜਾਏਗਾ। ਤੇ ਸਾਰੇ ਸ਼ਹਿਰ ਨਿਵਾਸੀਆਂ ਅੱਗੇ ਅਪੀਲ ਹੈ ਕਿ ਉਸ ਦੁਸਹਿਰੇ ਵਿੱਚ ਪਹੁੰਚ ਕੇ ਜਿਹੜੀ ਆ ਹਾਜ਼ਰੀ ਲਗਵਾਈ ਜਾਏ। ਤੇ ਦੂਸਰਾ, ਅਸੀਂ ਸਾਰੇ ਆਪਣੀ ਜਿਹੜੀ ਮੀਟਿੰਗ ਹੈ, ਇਸ ਟਾਈਮ ਸਾਡੇ ਕਈ ਮੈਂਬਰ ਸਾਹਿਬਾਨ, ਸੀਨੀਅਰ ਪਦਾਧਿਕਾਰੀ ਸਾਡੇ ਅੱਜ ਇਕੱਠੇ ਹੋਏ ਸੀ, ਮੀਟਿੰਗ ਕੀਤੀ ਆ। ਉਹਦੇ ਵਿੱਚ ਵੱਖ-ਵੱਖ ਡਿਊਟੀਆਂ ਲਗਾਈਆਂ ਗਈਆਂ ਤੇ ਸਾਡੇ ਬਹੁਤ ਹੀ ਸੀਨੀਅਰ ਮੈਂਬਰ ਤੇ ਐਡਵੋਕੇਟ ਰਕੇਸ਼ ਰਣੀਆ ਜੀ ਨੂੰ ਵਾਈਸ ਪ੍ਰਧਾਨ ਬਣਾਇਆ ਦੁਸਹਿਰਾ ਕਮੇਟੀ ਦਾ, ਤੇ ਪ੍ਰਿੰਜਾ ਜੀ ਬਾਲਾ ਜੀ ਮੰਦਿਰ ਵਾਲੇ, ਉਹਨਾਂ ਨੂੰ ਅਸੀਂ ਜਿਹੜਾ ਸਰਪ੍ਰਸਤ ਬਣਾਇਆ, ਕੁਨਾਲ ਚੱਢਾ ਤੇ ਮੁਖਵੰਤ ਸਿੰਘ ਨਾਗੀ ਤੇ ਹੋਰ ਵੀ ਕਈ ਮੈਂਬਰ ਜਿਹੜੇ ਐਡ ਕੀਤੇ ਨੇ, ਇਹਨਾਂ ਨੂੰ ਮੈਂਬਰ ਬਣਾਇਆ ਗਿਆ। ਤੇ ਅਗਲੀ ਜਿਹੜੀ ਮੀਟਿੰਗ ਆ, ਉਹਦੇ ਵਿੱਚ ਸਾਰੀ ਜਿਹੜੀ ਚਰਚਾ ਦੁਬਾਰਾ ਕੀਤੀ ਜਾਊਗੀ। ਤੇ ਸਾਰੇ ਸ਼ਹਿਰ ਨਿਵਾਸੀਆਂ ਕੋਲੋਂ ਮੰਗ ਕਰਦੇ ਆ, ਬੇਨਤੀ ਕਰਦੇ ਆ ਕਿ ਸਾਡਾ ਸਾਰੇ ਜਣੇ ਸਹਿਯੋਗ ਕਰਨ ਤੇ ਦੁਸਹਿਰਾ ਹਰ ਸਾਲ ਦੀ ਤਰ੍ਹਾਂ ਬੜੀ ਧੂਮਧਾਮ ਨਾਲ ਮਨਾਇਆ ਜਾਏਗਾ। ਪੂਰੇ ਸੁਰੱਖਿਆ ਦੇ ਸਖਤ ਜਿਹੜੇ ਪ੍ਰਬੰਧ ਕੀਤੇ ਜਾਣਗੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜ਼ੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਹਾਂਜੀ ਪ੍ਰਧਾਨ ਜੀ, ਦੱਸ ਦਿਓ, ਅੱਜ ਨਗਰ ਕੌਂਸਲ ਦਫ਼ਤਰ ਧਾਰੀਵਾਲ ਮੀਟਿੰਗ ਹੋਈ ਹੈ, ਕਿਸ ਸੰਬੰਧ 'ਚ ਹੋਈ ਹੈ?
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ। ਦੇਖੋ ਜੀ, ਅੱਜ ਅਸੀਂ ਇੱਥੇ ਮੋਤਬਰ ਸਾਰੇ ਦੁਸਹਿਰਾ ਕਮੇਟੀ ਦੇ ਮੈਂਬਰ, ਪ੍ਰਧਾਨ ਸਾਹਿਬ ਇੱਥੇ ਬੈਠੇ ਆ। ਅਸੀਂ ਧਾਰੀਵਾਲ 12 ਅਕਤੂਬਰ ਨੂੰ ਮੇਨ ਗਰਾਊਂਡ ਦੇ ਵਿੱਚ ਦੁਸਹਿਰਾ ਮਨਾ ਰਹੇ ਹਾਂ ਬੜੀ ਧੂਮਧਾਮ ਦੇ ਨਾਲ। ਸਾਰੇ ਹੀ ਅਸੀਂ ਸੂਝਵਾਨ ਇੱਥੇ ਬੈਠੇ ਨੇ ਤੇ ਕਾਫੀ ਮੁੱਦਿਆਂ ਤੇ ਗੱਲਬਾਤ ਕੀਤੀ ਆ ਤੇ ਬੜੀ ਅਮਨ ਸ਼ਾਂਤੀ ਦੇ ਨਾਲ ਅਸੀਂ ਸਾਰਿਆਂ ਨੂੰ ਸੱਦਾ ਪੱਤਰ ਦੇ ਰਹੇ ਹਾਂ ਤੇ ਬੜੀ ਧੂਮਧਾਮ ਦੇ ਨਾਲ, ਵਧੀਆ ਤੇ ਅੱਛੇ ਢੰਗ ਦੇ ਨਾਲ ਅਸੀਂ ਦੁਸਹਿਰਾ ਮਨਾਵਾਂਗੇ। ਬਾਕੀ ਮੇਰੇ ਪ੍ਰਧਾਨ ਜੀ ਸਾਨੂੰ ਦੱਸਣਗੇ ਵੀ ਕੀ ਅਗਾਂਹ ਚੱਲਣਾ। ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਹਾਂਜੀ ਐਡਵੋਕੇਟ ਜੀ, ਦੱਸ ਦਿਓ, ਦੁਸਹਿਰਾ ਕਮੇਟੀ ਵੱਲੋਂ ਤੁਹਾਨੂੰ ਵਾਈਸ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਗਈ ਆ, ਕੀ ਕਹਿਣਾ ਚਾਹੁੰਦੇ ਇਲਾਕਾ ਨਿਵਾਸੀਆਂ ਨੂੰ?
ਜੈਕਾਰਾ ਏ ਵੀਰ ਬਜਰੰਗ ਬਲੀ, ਹਰ ਹਰ ਮਹਾਦੇਵ। ਪ੍ਰਭੂ ਸ਼੍ਰੀ ਰਾਮਚੰਦਰ ਕੀ ਜੈ। ਅੱਜ ਦੁਸਹਿਰਾ ਕਮੇਟੀ ਦੀ ਸਾਡੀ ਜਿਹੜੀ ਆ ਮੀਟਿੰਗ ਹੋਈ ਆ, ਜਿਹਦੇ ਵਿੱਚ ਸਾਰੇ ਮੈਂਬਰਾਂ ਨੇ ਮੈਨੂੰ ਵੀ ਵਾਈਸ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਆ। ਮੈਂ ਸਾਰੀ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ। ਉਹਦੇ ਨਾਲ ਹੀ ਅਸੀਂ ਕੁਝ ਹੋਰ ਵੀ ਨਵੇਂ ਮੈਂਬਰ ਐਡ ਕੀਤੇ ਨੇ, ਜਿਹਦੇ ਵਿੱਚ ਸਾਡੇ ਪ੍ਰਿੰਜਾ ਜੀ ਨੇ, ਇਹਨਾਂ ਨੂੰ ਸਰਪ੍ਰਸਤ ਨਿਯੁਕਤ ਕੀਤਾ ਗਿਆ। ਜਿਵੇਂ ਕਿ ਪਿਛਲੇ ਸਮੇਂ ਤੋਂ ਆਪਾਂ ਦੇਖਦੇ ਆ ਰਹੇ ਕਿ ਜਿਹੜਾ ਧਾਰੀਵਾਲ ਦਾ ਦੁਸਹਿਰਾ ਸਾਰੇ ਇਲਾਕੇ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਹੁੰਦਾ। ਬੜੇ ਧੂਮ ਧੜੱਕੇ ਦੇ ਨਾਲ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਲੈ ਕੇ ਸਾਰੀ ਸੰਗਤ ਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਦੁਸਹਿਰਾ ਮਨਾਇਆ ਜਾਂਦਾ। ਉਸੇ ਦੇ ਵਾਸਤੇ ਸਾਡੇ ਵਾਸਤੇ, ਦੁਸਹਿਰਾ ਕਮੇਟੀ ਵਾਸਤੇ ਇੱਕ ਬੜੀ ਖੁਸ਼ੀ ਦੀ ਗੱਲ ਆ ਕਿ ਸਾਡੇ ਬਹੁਤ ਸਾਰੇ ਸ਼ਹਿਰ ਦੇ ਨਵੇਂ ਜਿਹੜੇ ਸਮਾਜ ਸੇਵੀ ਨੇ, ਉਹਨਾਂ ਨੇ ਸਾਨੂੰ ਸਾਰਿਆਂ ਨੂੰ, ਦੁਸਹਿਰਾ ਕਮੇਟੀ ਨੂੰ ਬੇਨਤੀ ਕੀਤੀ ਆ ਕਿ ਸਾਨੂੰ ਵੀ ਇਸ ਕਮੇਟੀ ਦਾ ਹਿੱਸਾ ਬਣਾਇਆ ਜਾਵੇ ਤੇ ਅਸੀਂ ਆਪਣੀ ਜਿਹੜੀ 21 ਮੈਂਬਰੀ ਕਮੇਟੀ ਤੋਂ ਵਧਾ ਕੇ 31 ਮੈਂਬਰੀ ਕਮੇਟੀ ਕਰ ਰਹੇ ਆ ਤੇ ਅਸੀਂ ਹੋਰ ਵੀ ਜਿਹੜੇ ਨਗਰ ਨਿਵਾਸੀ ਜਿਹੜੇ ਸਾਡੇ ਨਾਲ ਦੁਸਹਿਰਾ ਕਮੇਟੀ ਨਾਲ ਸਹਿਯੋਗ ਕਰਨਾ ਚਾਹੁੰਦੇ ਨੇ, ਅਸੀਂ ਉਹਨਾਂ ਦੇ ਵੀ ਆਭਾਰੀ ਹਾਂ। ਉਹਨਾਂ ਨੂੰ ਵੀ ਕਹਿੰਦੇ ਆ ਕਿ ਉਹ ਆ ਕੇ ਦੁਸਹਿਰਾ ਕਮੇਟੀ ਦਾ ਸਹਿਯੋਗ ਕਰਨ, ਕਿਉਂਕਿ ਜਿਹੜੀ ਸਾਡੀ ਕਮੇਟੀ ਆ, ਸ਼ਹਿਰ ਦੇ ਵਿੱਚੋਂ, ਨਗਰ ਦੇ ਵਿੱਚੋਂ ਕੋਈ ਵੀ ਉਗਰਾਹੀ ਨਹੀਂ ਕਰਦੀ। ਜਿਹੜੇ ਸਾਡੇ 21 ਮੈਂਬਰੀ ਜਾਂ 31 ਮੈਂਬਰੀ ਕਮੇਟੀ ਹੋਏਗੀ, ਅਸੀਂ ਸਾਰੇ ਮੈਂਬਰ ਆਪਸ ਦੇ ਵਿੱਚ ਮਿਲ ਬੈਠ ਕੇ ਹੀ ਜਿੰਨਾ ਵੀ ਇਸ ਤਿਉਹਾਰ ਨੂੰ ਮਨਾਉਣ ਵਾਸਤੇ ਜੋ ਵੀ ਖਰਚਾ ਆਏਗਾ, ਜੋ ਪ੍ਰਭੂ ਸ਼੍ਰੀ ਰਾਮ ਨੇ ਸਾਡੇ ਸਾਰਿਆਂ ਤੇ ਕਿਰਪਾ ਕੀਤੀ, ਅਸੀਂ ਆਪਣੇ ਤਿਲ ਫੁੱਲ ਜੋ ਜੋ ਵੀ ਸਰਦਾ ਹੋਏਗਾ ਸਾਰੇ ਪਾ ਕੇ ਉਸ ਦੇ ਵਿੱਚੋਂ ਹੀ ਸਾਰਾ ਇਹ ਪ੍ਰੋਗਰਾਮ ਜਿਹੜਾ ਦੁਸਹਿਰੇ ਦਾ ਮਨਾਉਂਦੇ ਆ। ਉਸ ਦੇ ਵਿੱਚ ਹੀ ਆਈ ਹੋਈ ਸਾਰੀ ਸੰਗਤ ਦਾ ਪੂਰਾ ਸੁਰੱਖਿਆ ਦੇ ਪ੍ਰਬੰਧ ਕੀਤੇ ਜਾਣਗੇ। ਪ੍ਰਭੂ ਸ਼੍ਰੀ ਰਾਮ ਜੀ ਦੇ ਆਸ਼ੀਰਵਾਦ ਦੇ ਨਾਲ ਉੱਥੇ ਲੰਗਰ ਵੀ ਚੱਲਣਗੇ। ਜਿਹੜੇ ਸਾਡੇ ਵੀਆਈਪੀਜ਼, ਡਿਗਨਿਟਰੀਜ਼ ਜਿਹੜੇ ਆਉਣਗੇ, ਉਹਨਾਂ ਦਾ ਮਾਣ ਸਨਮਾਨ ਵੀ ਕੀਤਾ ਜਾਏਗਾ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਹਰ ਸਾਲ ਨਵਾਂ ਕੁਝ ਉਪਰਾਲਾ ਕਰਦੇ ਹਾਂ। ਇਸ ਸਾਲ ਵੀ ਪਿਛਲੇ ਸਾਲ ਨਾਲੋਂ ਕੋਈ ਵੱਖ, ਕੋਈ ਹੋਰ ਨਵੇਂ ਉਪਰਾਲੇ ਜਿਹੜੇ ਹੈਗੇ ਲੋਕਾਂ ਨੂੰ ਵੇਖਣ ਨੂੰ ਮਿਲਣਗੇ। ਮੈਂ ਸਾਰੀ ਦੁਸਹਿਰਾ ਕਮੇਟੀ ਵੱਲੋਂ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਾਂਗਾ ਕਿ 12 ਅਕਤੂਬਰ ਨੂੰ ਦਿਨ ਸ਼ਨੀਵਾਰ ਮਿਲ ਗਰਾਊਂਡ ਧਾਰੀਵਾਲ ਦੇ ਵਿੱਚ ਹੁੰਮ ਹੁਮਾ ਕੇ ਉੱਥੇ ਪਹੁੰਚਣ, ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ, ਸੋ ਸਾਰਿਆਂ ਦਾ ਜੀਵਨ ਸਫਲਾ ਹੋ ਸਕੇ। ਇਹਨਾਂ ਬੇਨਤੀਆਂ ਦੇ ਨਾਲ ਸਾਰੀ ਦੁਸਹਿਰਾ ਕਮੇਟੀ ਵੱਲੋਂ ਸਾਰੀ ਸੰਗਤ ਦਾ ਧੰਨਵਾਦ। ਜੈ ਸ਼੍ਰੀ ਰਾਮ।